ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਜਿੱਥੇ ਮੁਹੱਲਾ ਰਹਿਮਾਨਪੁਰਾ, ਬਾਜੀਗਰ ਬਸਤੀ, ਮੁਹੱਲਾ ਸਰਾਏ, ਸੁੰਦਰ ਨਗਰ, ਚਾਰੋਂ ਪਾਸੇ ਪਾਣੀ ਦਾ ਜਿਹੜਾ ਘਿਰਾਓ ਹੋ ਚੁੱਕਾ ਤੇ ਉਹਦੇ ਨਾਲ ਕੀ ਹੈ ਵੀ ਤਕਰੀਬਨ ਜਿਹੜਾ ਕੋਈ ਵੀ ਇਨਸਾਨ ਆਪਣੀ ਸੇਵਾ ਭਾਵਨਾ ਨੂੰ ਲੈ ਕੇ ਲੋੜਵੰਦ ਇਨਸਾਨਾਂ ਦੀ ਮਦਦ ਕਰਨ ਵਾਸਤੇ ਪਹੁੰਚ ਰਹੇ। ਸੋ ਸਾਡੇ ਨਾਲ ਜਿਹੜਾ ਹੈ ਵੀ ਭਾਜਪਾ ਵੱਲੋਂ ਮੁਨੀਸ਼ ਧੀਰ ਜੀ ਆਪਣੀ ਸਮੁੱਚੀ ਟੀਮ ਦੇ ਨਾਲ, ਪ੍ਰਧਾਨ ਜ਼ਿਲ੍ਹਾ ਜਲੰਧਰ ਦਿਹਾਤੀ ਵੱਲੋਂ ਇਹ ਜਿਹੜਾ ਹੈਗਾ ਆ ਕੁਛ ਖਾਣ ਦੀ ਸਮੱਗਰੀ ਜਿਹੜੀ ਆ ਉਹ ਵਿਤਰਿਤ ਕੀਤੀ ਜਾ ਰਹੀ ਹੈਗੀ ਆ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ ਕਿ ਜਿਸ ਵੀ ਕਿਸੇ ਨੂੰ ਜ਼ਰੂਰਤ ਹੈਗੀ ਆ, ਜਿੱਦਾਂ ਕਿ ਕਹਿ ਲਓ ਕਈਆਂ ਦੇ ਘਰ ਜਿਹੜੇ ਆ ਬਿਲਕੁਲ ਬਾਲਾ ਛੱਤ ਵੀ ਹੈ ਤੇ ਕਈਆਂ ਦੇ ਬਿਲਕੁਲ ਪੱਕੇ ਵੀ ਆ। ਕੁਛ ਘਰਾਂ ਦੇ ਉੱਤੇ ਕਿਉਂਕਿ ਲਗਾਤਾਰ 3 ਦਿਨਾਂ ਤੋਂ 4 ਦਿਨਾਂ ਤੋਂ ਬਾਰਿਸ਼ ਹੋ ਰਹੀ ਹੈਗੀ ਆ। ਸੋ ਤੁਸੀਂ ਦੇਖ ਸਕਦੇ ਕਿ ਲਗਾਤਾਰ ਬਾਰਿਸ਼ ਹੋਣ ਕਾਰਨ ਕਿ ਜਿਹੜੀਆਂ ਛੱਤਾਂ ਆ ਕਮਜ਼ੋਰ ਹੋਣ ਕਾਰਨ, ਬਾਲੇ ਪੁਰਾਣੇ ਹੈਗੇ ਆ, ਉਹਨਾਂ ਦੇ ਕੀ ਆ ਰਿਸਾਵ ਸ਼ੁਰੂ ਹੋ ਗਿਆ। ਕੁਛ ਰਿਸਾਵ ਤੋਂ ਬਾਅਦ ਕਈ ਘਰਾਂ ਦੇ ਆ ਛੱਤਾਂ ਵੀ ਡਿੱਗ ਚੁੱਕੀਆਂ। ਉਹਨਾਂ ਵਾਸਤੇ ਜਿਹੜਾ ਹੈ ਵੀ ਮੁਨੀਸ਼ ਜੀ ਵੱਲੋਂ ਜਿਹੜਾ ਹੈ ਆਪਣੀ ਟੀਮ ਦੇ ਨਾਲ ਤਿਰਪਾਲ ਜਿਹੜੀ ਹੈਗੀ ਆ ਉਹ ਵੀ ਲੋੜਵੰਦਾਂ ਤੱਕ ਪਹੁੰਚਾਈ ਜਾ ਰਹੀ ਆ। ਸੋ ਜਿਸ ਕਿਸੇ ਵੀ ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ ਆਪਦਾ ਆਉਂਦੀ ਹੈਗੀ ਆ ਤਾਂ ਕਿਤੇ ਨਾ ਕਿਤੇ ਸਮਾਜ ਸੇਵੀ ਸੰਸਥਾਵਾਂ ਜਾਂ ਕਹਿ ਸਕਦੇ ਆ ਰਾਜਨੀਤਿਕ ਜੋ ਵੀ ਆਗੂ ਹਨ, ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਤਾਂ ਇਨਸਾਨ ਜਿਹੜਾ ਹੈਗਾ ਇੱਕ ਪਹਿਲਾਂ ਇਨਸਾਨੀਅਤ ਜਿਹੜੀ ਹੈਗੀ ਆ ਉਹ ਹੁੰਦੀ ਆ, ਉਸ ਤੋਂ ਬਾਅਦ ਹੀ ਅਸੀਂ ਕਿਸੇ ਪਾਰਟੀ ਦੀ ਗੱਲਬਾਤ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਦਾ ਸਾਰਾ ਤਿਰਪਾਲ, ਜਿਹਨੂੰ ਲੋੜ ਆ ਤਿਰਪਾਲ ਦਿੱਤੀ ਜਾ ਰਹੀ ਹੈ, ਜਿਸ ਨੂੰ ਕੋਈ ਖਾਣ ਪੀਣ ਦੀ ਜ਼ਰੂਰਤ ਹੈ ਖਾਣ ਪੀਣ ਦੀਆਂ ਲੋੜਾਂ ਦੇ ਮੁਤਾਬਿਕ। ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿ ਬਾਲੇ ਜਿਹੜੇ ਹੈਗੇ ਆ ਕਮਜ਼ੋਰ ਹੋਣ ਕਾਰਨ ਇਹ ਸਾਰਾ ਕੰਮ ਹੋ ਜਾਂਦਾ ਹੈ, ਕਿਉਂਕਿ ਕਈਆਂ ਦੀ ਛੱਤਾਂ ਉੱਪਰੋਂ ਨਹੀਂ ਪੱਕੀਆਂ ਹੁੰਦੀਆਂ। ਸੋ ਪਾਣੀ ਦਾ ਜਿਹੜਾ ਹੈਗਾ ਲਗਾਤਾਰ ਬਾਰਿਸ਼ ਹੋਣ ਕਰਕੇ ਇਹਦਾ ਰਿਸਾਵ ਜਿਹੜਾ ਹੈਗਾ ਇੱਥੇ ਤੱਕ ਕਿ ਲੈਂਟਰ ਚੋਣ ਲੱਗ ਗਏ ਹੈਗੇ ਆ ਤੇ ਫਿਰ ਕੱਚੇ ਘਰਾਂ ਦਾ ਤਾਂ ਔਖਾ ਹੋ ਜਾਂਦਾ। ਕਈ ਘਰਾਂ ਦੇ ਵਿੱਚ ਦਰਾਰਾਂ ਵੀ ਆ ਚੁੱਕੀਆਂ ਨੇ। ਅਸੀਂ ਤੁਹਾਨੂੰ ਲਗਾਤਾਰ ਪਿਛਲੇ 3-4 ਦਿਨਾਂ ਤੋਂ ਤਸਵੀਰਾਂ ਦਿਖਾ ਰਹੇ ਹਾਂ। ਸੋ ਇੱਥੇ ਅੱਜ ਸਮੁੱਚੀ ਭਾਜਪਾ ਟੀਮ ਜਿਹੜੀ ਆ ਨਕੋਦਰ ਦੀ ਪਹੁੰਚੀ ਹੋਈ ਆ। ਨਕੋਦਰ ਮੰਡਲ ਦੇ ਪ੍ਰਧਾਨ ਸੋਨੂ ਬਜਾਜ ਜੀ, ਨਾਲ ਉਹਨਾਂ ਦੇ ਪੰਕਜ ਢੀਂਗਰਾ ਜੀ, ਰੋਹਿਤ ਜੈਨ ਤੇ ਹੋਰ ਜਿਸ ਤਰ੍ਹਾਂ ਕਿ ਸ਼ੈਫੀ ਚਾਵਲਾ, ਸਾਰੀ ਸਮੁੱਚੀ ਟੀਮ ਜਿਹੜੀ ਹੈਗੀ ਆ ਲੋਕਾਂ ਦੇ ਘਰਾਂ ਦੇ ਵਿੱਚ ਉਹਨਾਂ ਨੂੰ ਜੋ ਰਿਕੁਆਇਰਮੈਂਟ ਹੈਗੀ ਆ ਉਹਦੇ ਪੁੱਛ ਕੇ ਤੇ ਉਹ ਉੱਪਰ ਦੀ ਚੀਜ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਜ਼ਰੂਰੀ ਸਮਾਨ ਜਿਹੜਾ ਉਹ ਕੀਤਾ ਜਾ ਰਿਹਾ। ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਜਿਸ ਤਰ੍ਹਾਂ ਕਿ ਤੁਸੀਂ ਤਸਵੀਰ ਸਾਹਮਣੇ ਦੇਖ ਹੀ ਰਹੇ ਹੋ ਕਿ ਕੱਚੇ ਘਰ ਆ, ਥੱਲੇ ਡੂੰਘੇ ਆ। ਸੋ ਇਹ ਸਾਰੀਆਂ ਤਸਵੀਰਾਂ ਬਿਆਨ ਕਰਦੀਆਂ ਹੈਗੀਆਂ ਕਿ ਬਾਰਿਸ਼ ਦਾ ਜਿਹੜਾ ਹੈਗਾ ਆ ਵੀ ਕਿੰਨਾ ਭਾਰੀ ਮਾਰ ਪਈ ਹੈਗੀ ਆ, ਕਿਉਂਕਿ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਵੀ ਚੁੱਕੇ ਹਾਂ, ਕਿਉਂਕਿ ਨਿਚਲੇ ਹਿੱਸੇ ਦੇ ਵਿੱਚ ਸਰਾਂ ਮੁਹੱਲੇ ਦੇ ਵਿੱਚ ਪਾਣੀ 5-5 6-6 ਫੁੱਟ ਤੱਕ ਭਰਿਆ ਹੋਇਆ। ਸੋ ਜੇ ਗੱਲ ਕਰੀਏ ਕਿਸੇ ਨੂੰ ਕੋਈ ਮਾਲੀ ਹਾਲਤ ਹੈ ਤੇ ਉਹਨੂੰ ਭਾਜਪਾ ਦੇ ਪ੍ਰਧਾਨ ਸਾਹਿਬ ਕੁਛ ਕੈਸ਼ ਵੀ ਦੇ ਰਹੇ ਹੈਗੇ ਆ ਲੋੜਵੰਦਾਂ ਨੂੰ। ਕਈ ਵਾਰ ਕੀ ਹੁੰਦਾ ਵੀ ਸਰਕਾਰ ਵੱਲੋਂ ਇਹ ਐਲਾਨ ਤਾਂ ਕੀਤਾ ਜਾਂਦਾ, ਲੇਕਿਨ ਉਹਨਾਂ ਤੱਕ ਮੁਆਵਜ਼ਾ ਪਹੁੰਚਦੇ ਪਹੁੰਚਦੇ ਅਰਸਾ ਹੀ ਹੋ ਜਾਂਦਾ ਹੈਗਾ। ਸੋ ਤੁਸੀਂ ਇਹ ਦੇਖ ਸਕਦੇ ਆ ਕਿ ਕਈ ਵਾਰ ਸਰਕਾਰਾਂ ਨਾਲੋਂ ਜਿਹੜਾ ਹੈਗਾ ਪ੍ਰਾਈਵੇਟ ਅਦਾਰੇ ਜਿਹੜੇ ਹੈਗੇ ਆ ਜ਼ਿਆਦਾ ਵਧੀਆ ਕੰਮ ਕਰ ਜਾਂਦੇ ਆ। ਜਿਸ ਤਰ੍ਹਾਂ ਕਿ ਅਸੀਂ ਗੱਲ ਕਰੀਏ ਸ਼ਾਹਕੋਟ ਜਾਂ ਨਕੋਦਰ ਦੇ ਆਸ-ਪਾਸ ਦੇ ਪਿੰਡ, ਜਿੱਥੇ ਕਿ ਪਾਣੀ ਦਾ ਲੈਵਲ ਬਿਲਕੁਲ ਸਤਲੁਜ ਦਰਿਆ ਦੇ ਬਰਾਬਰ ਹੀ, ਤੇ ਉਹ ਪਾਣੀ ਜਿਹੜਾ ਅੰਦਰ ਪਿੰਡਾਂ ਦੇ ਵਿੱਚ ਪਹੁੰਚਿਆ ਹੈਗਾ। ਉੱਥੇ ਕਈ ਵਾਰ ਕੀ ਆ ਕੋਈ ਇੱਦਾਂ ਦੇ ਜਿਹੜੇ ਹੈਗੇ ਆ ਤੁਸੀਂ ਦੇਖ ਸਕਦੇ ਹੈਗੇ ਆ ਵੀ ਕਿ ਗੱਲਬਾਤ ਕਰਕੇ ਰਾਬਤਾ ਕੀਤਾ ਜਾ ਰਿਹਾ ਹੈਗਾ ਆ ਵੀ ਜੋ ਵੀ ਰਿਕੁਆਇਰਮੈਂਟ ਹੈ ਕਿਸੇ ਦੀ ਹੈ, ਉਹਦੇ ਮੁਤਾਬਿਕ ਗੱਲਬਾਤ ਕੀਤੀ ਜਾ ਰਹੀ ਹੈਗੀ ਆ ਤੇ ਸਰਵੇ ਔਨ the spot ਕੀਤਾ ਜਾ ਰਿਹਾ। ਕੋਈ ਇਹ ਨਹੀਂ ਹੈਗਾ ਵੀ ਕਿ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਬਾਅਦ ਦੇ ਵਿੱਚ ਦੱਸੀ ਜਾਊਗੀ ਜੀ, ਬਾਅਦ ਦੇ ਵਿੱਚ ਤੁਹਾਨੂੰ ਉੱਪਰ ਦਾ ਕੀਤਾ ਜਾਊਗਾ। ਇਹ ਮੌਕੇ ਤੇ ਹੀ ਪੁੱਛਗਿੱਛ ਕਰਕੇ ਜੋ ਕਿਸੇ ਦੀ ਰਿਕੁਆਇਰਮੈਂਟ ਹੈਗੀ ਆ, ਉਹਨੂੰ ਉਹ ਸਹੂਲਤਾਂ ਜਿਹੜੀਆਂ ਆ, ਭਾਜਪਾ ਦੇ ਪ੍ਰਧਾਨ ਮੁਨੀਸ਼ ਧੀਰ ਜੀ ਦੇ ਰਹੇ ਨੇ ਆਪਣੀ ਸਮੁੱਚੀ ਟੀਮ ਦੇ ਨਾਲ। ਸੋ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਜੇ ਕਿਸੇ ਨੂੰ ਲੋੜਵੰਦ ਨੂੰ ਕੋਈ ਪੈਸੇ ਦੀ ਹੈ ਤੇ ਪੈਸੇ ਦੀ ਵੀ ਗੱਲਬਾਤ ਪੂਰੀ ਕੀਤੀ ਜਾ ਰਹੀ ਆ। ਸੋ ਗਲੀ ਗਲੀ ਦੇ ਵਿੱਚ ਘੁੰਮ ਕੇ, ਕਿਉਂਕਿ ਇਹ ਸਾਰਾ ਜਿਹੜਾ ਹੈਗਾ ਕੁਛ ਆਪਾਂ ਕਹਿ ਸਕਦੇ ਹਾਂ ਕਿ ਗਰੀਬ ਵਰਗ, ਜਿਹਨੂੰ ਕਿ ਹੈਂਡ ਟੂ ਮਾਊਥ ਕਹਿ ਸਕਦੇ ਹੈਗੇ ਆ ਵੀ ਰੋਜ਼ ਕਮਾ ਕੇ ਸ਼ਾਮ ਨੂੰ ਖਾਣ ਵਾਲੇ ਬੰਦੇ, ਉਹਨਾਂ ਦੀ ਕਿਤੇ ਨਾ ਕਿਤੇ ਬਾਰਿਸ਼ ਦੇ ਕਰਕੇ ਬਾਹਰ ਨਿਕਲਣਾ ਔਖਾ ਹੋਇਆ। ਸੋ ਜਿੱਥੇ ਵੀ ਕੋਈ ਤੁਸੀਂ ਦੇਖ ਸਕਦੇ ਹੋ ਕਿ ਖਾਣ ਵਾਲੀ ਸਮੱਗਰੀ ਹੈਗੀ ਆ, ਉਹ ਦਿੱਤੀ ਜਾ ਰਹੀ ਆ ਪੈਕੇਟ ਰਾਹੀਂ ਜਾਂ ਪਾਣੀ ਦੀਆਂ ਜੋ ਬੋਤਲਾਂ ਹੈਗੀਆਂ ਉਹ ਦਿੱਤੀਆਂ ਜਾ ਰਹੀਆਂ, ਹੋਰ ਖਾਣ ਵਾਲੀ ਸਮੱਗਰੀ ਜਿਹੜੀ ਆ ਦਿੱਤੀ ਜਾ ਰਹੀ ਆ ਸਮੁੱਚੀ ਟੀਮ ਵੱਲੋਂ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ ਕਿ ਰਸ ਦਾ ਤੁਸੀਂ ਦੇਖ ਸਕਦੇ ਹੋ, ਦੁੱਧ ਦੇ ਪੈਕੇਟ ਜਾਂ ਪਾਣੀ ਦੀਆਂ ਬੋਤਲਾਂ ਜਾਂ ਹੋਰ ਖਾਣ ਦੀ ਸਮੱਗਰੀ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਸੋ ਇਹ ਸਾਰੀ ਸਾਡੇ ਚੈਨਲ VISHAV BHARAT TV ਰਾਹੀਂ ਤਸਵੀਰਾਂ ਦੇਖ ਰਹੇ ਸੀਗੇ। ਗੱਲਬਾਤ ਕਰਦੇ ਹੈਗੇ ਆ। ਜਿਸ ਤਰ੍ਹਾਂ ਕਿ ਗੱਲ ਕਰੀਏ ਅੱਜ ਦਾ ਜੋ ਮਾਹੌਲ ਹੈ, ਉਹਦੇ ਮੁਤਾਬਿਕ ਕੁਛ ਰਾਸ਼ਨ ਵੰਡਿਆ ਗਿਆ ਜਾਂ ਹੋਰ ਵੀ ਖਾਣ ਦੀ ਸਮੱਗਰੀ, ਇਸ ਬਾਰੇ ਕੀ ਕਹਿਣਾ ਚਾਹੋਗੇ? ਸਾਡੇ ਨਾਲ ਮੁਨੀਸ਼ ਧੀਰ ਜੀ, ਸ਼ੈਫੀ ਚਾਵਲਾ ਜੀ ਜੁੜ ਚੁੱਕੇ ਹੈ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਪਹਿਲਾਂ ਸਾਰੇ ਹੀ ਬੀਜੇਪੀ ਦੇ ਜਿਹੜੇ ਟੀਮ ਇੱਥੇ ਆਈ ਹੈ, ਪਹੁੰਚੀ ਆ, ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚੋਂ ਸਾਰਿਆਂ ਨੂੰ ਬਾਹਰ ਕੱਢਿਆ ਜਾਵੇ ਜਲਦ ਤੋਂ ਜਲਦ ਤੇ ਸਾਰੇ ਹੀ ਰਾਹਤ ਇੱਥੇ ਰਿਲੈਕਸ ਹੋ ਕੇ ਰਹਿਣ। ਤੇ ਜਿਨ੍ਹਾਂ ਦੇ ਵੀ ਇਹ ਹੜ੍ਹ ਪੀੜਤਾਂ ਦੇ ਵਿੱਚ ਮੁਸੀਬਤਾਂ ਆਈਆਂ ਆ, ਸਾਡੇ ਜਿੱਦਾਂ ਨਾਲ ਮੁਨੀਸ਼ ਧੀਰ ਜੀ ਜ਼ਿਲ੍ਹਾ ਪ੍ਰਧਾਨ ਹੈਗੇ ਆ, ਸਾਡੇ ਪੰਕਜ ਢੀਂਗੜਾ ਜੀ ਹੈਗੇ ਆ, ਸਾਡੇ ਸ਼ਰਮਾ ਜੀ ਹੈਗੇ ਆ, ਇਹ ਸਾਰੀ ਹੀ ਟੀਮ ਆਈ ਆ। ਜੋ ਵੀ ਆ ਦੇਖਦੇ ਆ, ਲੋਕਾਂ ਦੇ ਹਾਲਾਤ ਦੇਖ ਰਹੇ ਆ, ਉਹਦੇ ਵਿੱਚ ਸਾਡੀ ਟੀਮ ਵੱਲੋਂ ਜੋ ਵੀ ਮਦਦ ਹੋ ਰਹੀ ਆ, ਜੋ ਵੀ ਤਿਲ ਫੁੱਲ ਜੋੜ ਕੇ ਅਸੀਂ ਮਦਦ ਕਰ ਸਕਦੇ ਆ, ਉਹ ਅਸੀਂ ਜ਼ਰੂਰ ਕਰ ਰਹੇ ਆ ਜੀ। ਬਾਕੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਜਲਦ ਤੋਂ ਜਲਦ ਇਹ ਪਾਣੀ ਦੀ ਨਿਕਾਸੀ ਹੋਵੇ ਤੇ ਮੀਂਹ, ਅਰਦਾਸ ਕਰਦੇ ਕਿ ਮੀਂਹ ਵੀ ਬੰਦ ਹੋਵੇ, ਕਿ ਤਾਂ ਕਿ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮੰਦੇ ਹੋਏ ਪਏ ਆ, ਉਹ ਜਲਦ ਤੋਂ ਜਲਦ ਸੁਧਰ ਜਾਣ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ। ਬਾਕੀ ਜੋ ਹਾਲਾਤ ਆ, ਅਸੀਂ ਇੱਥੇ ਮਦਦ ਕਰਨ ਆਏ ਆ ਤੇ ਜੋ ਵੀ ਹੋ ਸਕਿਆ ਅਸੀਂ ਕਰਾਂਗੇ ਜ਼ਰੂਰ, ਜਿੰਨੀ ਵੀ ਹੋ ਸਕੇ। ਬਾਕੀ ਸਾਡੇ ਮੁਨੀਸ਼ ਧੀਰ ਜੀ, ਜ਼ਿਲ੍ਹਾ ਪ੍ਰਧਾਨ ਜੀ, ਇਹ ਜ਼ਰੂਰ ਦੱਸਣਗੇ ਹਾਲਾਤਾਂ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅਸੀਂ ਜਿਵੇਂ ਅੱਜ ਸਾਰੇ ਇਹਨਾਂ ਚੀਜ਼ਾਂ ਤੋਂ ਜਾਣੂ ਹਾਂ ਕਿ ਇਸ ਵੇਲੇ ਮਾਹੌਲ ਕੀ ਚੱਲ ਰਿਹਾ ਹੈ, ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ। ਹੜ੍ਹ ਜਦੋਂ ਆਉਂਦੇ ਆ, ਉਹ ਇਹ ਪੁੱਛ ਕੇ ਨਹੀਂ ਆਣਾ ਵੀ ਇਹ ਕਿਹੜੇ ਘਰ ਦੇ ਵਿੱਚੋਂ ਦੀ ਲੰਘ ਜਾਣਾ ਉਹਨੇ। ਪਾਣੀ ਨੇ ਆਪਣਾ ਰਸਤਾ ਇੱਦਾਂ ਦਾ ਬਣਾਉਣਾ ਕਿ ਉਹਨੇ ਤਬਾਹੀ ਹੀ ਕਰਦੀ ਜਾਣਾ। ਇੱਦਾਂ ਦੇ ਮੰਜ਼ਰ ਆਪਾਂ ਦੇਖੇ ਆ ਰੋਜ਼ ਆਪਣੇ ਸੋਸ਼ਲ ਨੈਟਵਰਕਿੰਗ ਤੇ, ਸੋਸ਼ਲ ਮੀਡੀਆ ਤੇ, ਸਾਰਾ ਕੁਝ ਰੋਜ਼ ਆਪਾਂ ਨੂੰ ਪਰਿਵਾਰਾਂ ਨੂੰ ਦੇਖਣ ਨੂੰ ਮਿਲ ਰਿਹਾ। ਜਿਵੇਂ ਕਿ ਉਹਦੀ ਇੱਕ ਅੱਜ ਉਦਾਹਰਨ ਸਾਡੇ ਨਕੋਦਰ ਦੇ ਵਿੱਚ ਵੀ ਅਸੀਂ ਆਏ ਹਾਂ, ਬਾਜੀਗਰ ਮੁਹੱਲੇ। ਇੱਥੇ ਵੀ ਬੜੀ ਤਰਾਸਦੀ ਦੀ ਜਿਹੜੀ ਇਹ ਹੈਗੀ ਹੋਈ ਹੈ ਕਿ ਲੋਕ ਇੰਨਾ ਸਫਰ ਕਰ ਰਹੇ ਆ ਕਿ ਪਾਣੀ ਇੰਨਾ ਗੰਦਾ ਘਰਾਂ 'ਚ ਆ ਵੜਿਆ ਹੋਇਆ ਕਿ ਜਿਹਦੇ ਨਾਲ ਬਿਮਾਰੀ ਫੈਲਣ ਦਾ ਬਹੁਤ ਜ਼ਿਆਦਾ ਚਾਂਸਸ ਵੱਧ ਗਏ। ਅਸੀਂ ਆਪਣੀ ਟੀਮ ਦੇ ਨਾਲ, ਆਪਣੇ ਨਕੋਦਰ ਸ਼ਹਿਰ ਨਿਵਾਸੀਆਂ ਦੇ ਨਾਲ ਇੱਥੇ ਨਕੋਦਰ ਦੇ ਵਿੱਚ ਪਹੁੰਚੇ ਹਾਂ ਤਾਂ ਕਿ ਜਿਹਦੇ ਕੋਲੋਂ ਜੋ ਜਿੰਨਾ ਸਰ ਸਕੇ, ਜਿੰਨਾ ਤਿਲ ਫੁੱਲ ਉਹ ਪਾ ਸਕੇ, ਉਹ ਅਸੀਂ ਪਾ ਕੇ ਪਰਮਾਤਮਾ ਦੇ ਨਾਮ ਦੇ ਨਾਲ ਇੱਥੇ ਸੇਵਾ ਦਾ ਭਾਵ ਲੈ ਕੇ ਇੱਥੇ ਚੱਲੀਏ, ਤਾਂ ਕਿ ਸ਼ਾਇਦ ਕਿਸੇ ਦੀ ਦੁਆ ਲੱਗੇ, ਇਹ ਪਰਮਾਤਮਾ ਦੀ ਕਰੋਪੀ ਰੁਕ ਜਾਏ, ਕਿਉਂਕਿ ਇਹ ਜਿਹੜਾ ਕੁਦਰਤੀ ਕਹਿਰ ਹੁੰਦਾ, ਇਹ ਤੋਂ ਬਚਣਾ ਤਾਂ ਦੁਆਵਾਂ ਦੇ ਨਾਲ ਹੀ ਬਚਿਆ ਜਾ ਸਕਦਾ। ਔਰ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪਣਾ ਆਪਣਾ ਯੋਗਦਾਨ ਜਿੰਨਾ ਵੀ ਹੋ ਸਕੇ, ਜਿਹਦੇ 2 ਰੁਪਈਏ ਦਿੱਤੇ ਵੀ ਉਹ ਪੂਰੇ ਫਲਣਗੇ, 200 ਰੁਪਏ ਦਾ ਜਿਹਦਾ ਯੋਗਦਾਨ ਦੇਣ ਦੀ ਸਮਰੱਥਾ ਹੈ 200 ਰੁਪਈਆ ਤੇ ਜੋ ਵੀ ਦੇ ਸਕਦਾ ਹੋਵੇ ਜ਼ਰੂਰ ਦੇਵੇ, ਕਿਉਂਕਿ ਇਹੋ ਜਿਹੇ ਕੰਮਾਂ ਤੇ, ਇਹੋ ਜਿਹੇ ਜਗ੍ਹਾ ਤੇ ਲੱਗਿਆ ਪੈਸਾ ਬੇਕਾਰ ਕਦੇ ਨਹੀਂ ਜਾਂਦਾ। ਜਿੱਦਾਂ ਆਪਾਂ ਕਹਿੰਦੇ ਨਾ ਕਿ ਦੁਆ ਔਰ ਬਦਦੁਆ ਦੋਨੋਂ ਲੱਗਦੀਆਂ, ਸੋ ਇਸ ਵੇਲੇ ਦੁਆਵਾਂ ਖੱਟਣ ਦਾ ਟਾਈਮ ਹੈ। ਜਿਨ੍ਹਾਂ ਨੂੰ ਲੋੜ ਹੈ, ਜੇ ਅਸੀਂ ਉਹਨਾਂ ਤੱਕ ਉਹਨਾਂ ਦਾ ਇਸ ਵੇਲੇ ਦਾ ਮੌਕਾ ਸੁਧਾਰ ਲਈਏ, ਸੰਭਾਲ ਲਈਏ, ਤਾਂ ਸਾਨੂੰ ਸਾਰੇ ਪਰਿਵਾਰਾਂ ਨੂੰ ਇਕਜੁੱਟ ਹੋ ਕੇ, ਨਕੋਦਰ ਨਿਵਾਸੀਆਂ ਨੂੰ, ਪੰਜਾਬ ਦੇ ਵਿੱਚ ਜਿੱਥੇ ਵੀ ਜ਼ਰੂਰਤ ਹੈਗੀ ਹੈ, ਉੱਥੇ ਹਰ ਬੰਦਾ ਆਪਣੇ ਆਪਣੇ ਮੁਤਾਬਕ ਕਰ ਰਿਹਾ। ਜਿਵੇਂ ਕਿ ਅਸੀਂ ਨਕੋਦਰ ਨਿਵਾਸੀ ਸਾਰੇ ਲੱਗੇ ਹੋਏ ਹਾਂ, ਸਭ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰੋ ਤਾਂ ਕਿ ਇਹ ਜਿਹੜੀ ਤਰਾਸਦੀ ਤੋਂ ਰਾਹਤ ਮਿਲੇ ਔਰ ਜਿੰਨਾ ਵੀ ਤਿਲ ਫੁੱਲ ਹੋ ਸਕੇ ਆਪਾਂ ਸਮਾਜ ਸੇਵਾ ਕਰ ਸਕੀਏ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ, thank you ਜੀ।